ਰਵਨੀਤ ਬਿੱਟੂ, ਸ਼ਰਮ ਕਰੋ। ਅਤੇ ਜਿਸ ਨੇ ਤੁਹਾਨੂੰ ਪਾਰਟੀ ਦੇ ਵਿੱਚ ਇੰਨਾ ਮਾਨ ਸਨਮਾਨ ਦਿਵਾਇਆ, ਜਿਸ ਨੇ ਤੁਹਾਨੂੰ ਪੱਗ ਬੰਨ੍ਹਣੀ ਸਿਖਾਈ, ਤੁਸੀਂ ਉਸ ਬਾਰੇ ਹੀ ਮਾੜਾ ਚੰਗਾ ਬੋਲ ਰਹੇ ਹੋ ਅਤੇ ਤੁਸੀਂ ਹੁਣ ਮੋਦੀ ਦੀ ਬੋਲੀ ਬੋਲ ਰਹੇ ਹੋ, ਨਰਿੰਦਰ ਮੋਦੀ ਦੀ। ਜਾਂ ਤਾਂ ਤੁਹਾਨੂੰ ਉਸ ਦਾ ਡਰ ਹੈ ਜਾਂ ਤੁਸੀਂ ਰਾਹੁਲ ਗਾਂਧੀ ਦੇ ਡਰੋਂ ਬੋਲ ਰਹੇ ਹੋ। ਤੁਸੀਂ ਸਾਰੀ ਕਾਂਗਰਸ ਪਾਰਟੀ ਨੂੰ ਬਦਨਾਮ ਕਰ ਰਹੇ ਹੋ। ਤੁਸੀਂ ਕਾਂਗਰਸ ਪਾਰਟੀ ਦਾ ਖਾ ਕੇ ਉਸੇ ਨੂੰ ਹੁਣ ਭੰਡ ਰਹੇ ਹੋ ਅਤੇ ਤੁਹਾਡੇ ਦਾਦੇ ਨੇ ਇਹ ਪਾਰਟੀ ਦੇ ਵਿੱਚ ਆਪਣੇ ਜਿਹੜਾ ਬਲੀਦਾਨ ਦਿੱਤਾ ਸੀ ਅਤੇ ਤੁਸੀਂ ਉਸ ਦੀ ਪੱਗ ਨੂੰ ਦਾਗ ਲਗਾਇਆ ਹੈ ਅਤੇ ਤੁਹਾਨੂੰ ਇਹ ਪੰਜਾਬੀ, ਸਾਰੇ ਪੰਜਾਬੀ ਕਦੇ ਮਾਫ ਨਹੀਂ ਕਰਨਗੇ। ਇਹ ਗੱਲਾਂ ਇੱਕ ਨੌਜਵਾਨ ਕਹਿ ਰਿਹਾ ਹੈ। ਕੀ ਕਹਿ ਰਿਹਾ ਨੌਜਵਾਨ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੁਹਾਨੂੰ ਸ਼ਰਮ ਨਹੀਂ ਆ ਰਹੀ ਕਿ ਜਿਸ ਵਿਅਕਤੀ ਨੇ ਤੁਹਾਨੂੰ ਪੱਗ ਬੰਨ੍ਹਣੀ ਸਿਖਾਈ, ਪੱਗਾਂ ਬੰਨ੍ਹਣੀਆਂ ਸਿਖਾਈਆਂ, ਰਾਜਨੀਤੀ ਦਾ ਗੁਰ ਸਿਖਾਇਆ, ਸਮਾਜ ਦੇ ਵਿੱਚ ਇੱਕ ਇੱਜ਼ਤ ਬਣਾਈ, ਤੁਹਾਨੂੰ ਸੰਸਦ ਬਣਾਇਆ, ਤੁਸੀਂ ਉਸ ਵਿਅਕਤੀ ਦੇ ਖਿਲਾਫ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਹੋ? ਬੜੀ ਸ਼ਰਮ ਦੀ ਗੱਲ ਹੈ। ਇਸ ਗੱਲ ਤੇ ਸਾਰਾ ਪੰਜਾਬ ਨਾਰਾਜ਼ ਹੈ ਔਰ ਇਸ ਗੱਲ ਤੇ ਸਾਰੇ ਪੰਜਾਬੀਆਂ ਦੀ ਜਿਹੜੀ ਆਬਰੂ ਹੈ, ਉਹਨੂੰ ਤੁਸੀਂ ਥੱਲੇ ਕੀਤਾ ਹੈ। ਅੱਜ ਤੁਹਾਡੇ ਤੋਂ ਇੱਕ ਤਾਂ ਅਸੀਂ ਅਸਤੀਫਾ ਮੰਗਣ ਜਾ ਰਹੇ ਹਾਂ ਔਰ ਬਾਕੀ ਬੀਜੇਪੀ ਜਿਹੜੀ ਗੂੰਗੀ ਬਣੀ ਬੈਠੀ ਹੈ ਪੰਜਾਬ ਦੀ, ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਬੀਜੇਪੀ ਵਿੱਚ ਗਏ ਨੇ। ਔਰ ਇਹ ਰਵਨੀਤ ਬਿੱਟੂ ਜੀ, ਤੁਸੀਂ ਨਹੀਂ ਬੋਲ ਰਹੇ। ਰਵਨੀਤ ਬਿੱਟੂ ਜੀ, ਇਹ ਤੁਹਾਡੇ ਵਿੱਚ ਨਰਿੰਦਰ ਮੋਦੀ ਦਾ ਡਰ ਬੋਲ ਰਿਹਾ ਹੈ। ਇਹ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ। ਇਹ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ। ਇਹ ਰਾਹੁਲ ਗਾਂਧੀ ਦਾ ਡਰ। ਬਿੱਟੂ ਮੁਰਦਾਬਾਦ! ਬਿੱਟੂ ਮੁਰਦਾਬਾਦ! ਮੁਰਦਾਬਾਦ! ਰਵਨੀਤ ਬਿੱਟੂ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਰਵਨੀਤ ਬਿੱਟੂ, ਸ਼ਰਮ ਕਰੋ! ਰਵਨੀਤ ਬਿੱਟੂ, ਸ਼ਰਮ ਕਰੋ! ਸ਼ਰਮ ਕਰੋ, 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 ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੂਬ ਮਰੋ! ਤੁਹਾਨੂੰ ਸ਼ਰਮ ਨਹੀਂ ਆ ਰਹੀ ਕਿ ਜਿਸ ਵਿਅਕਤੀ ਨੇ ਤੁਹਾਨੂੰ ਪੱਗ ਬੰਨ੍ਹਣੀ ਸਿਖਾਈ, ਪੱਗਾਂ ਬੰਨ੍ਹਣੀਆਂ ਸਿਖਾਈਆਂ, ਰਾਜਨੀਤੀ ਦਾ ਗੁਰ ਸਿਖਾਇਆ, ਸਮਾਜ ਦੇ ਵਿੱਚ ਇੱਕ ਇੱਜ਼ਤ ਬਣਾਈ, ਤੁਹਾਨੂੰ ਸੰਸਦ ਬਣਾਇਆ, ਤੁਸੀਂ ਉਸ ਵਿਅਕਤੀ ਦੇ ਖਿਲਾਫ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਹੋ? ਬੜੀ ਸ਼ਰਮ ਦੀ ਗੱਲ ਹੈ। ਇਸ ਗੱਲ ਤੇ ਸਾਰਾ ਪੰਜਾਬ ਨਾਰਾਜ਼ ਹੈ ਔਰ ਇਸ ਗੱਲ ਤੇ ਸਾਰੇ ਪੰਜਾਬੀਆਂ ਦੀ ਜਿਹੜੀ ਆਬਰੂ ਹੈ, ਉਹਨੂੰ ਤੁਸੀਂ ਥੱਲੇ ਕੀਤਾ ਹੈ। ਅੱਜ ਤੁਹਾਡੇ ਤੋਂ ਇੱਕ ਤਾਂ ਅਸੀਂ ਅਸਤੀਫਾ ਮੰਗਣ ਜਾ ਰਹੇ ਹਾਂ ਔਰ ਬਾਕੀ ਬੀਜੇਪੀ ਜਿਹੜੀ ਗੂੰਗੀ ਬਣੀ ਬੈਠੀ ਹੈ ਪੰਜਾਬ ਦੀ, ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਬੀਜੇਪੀ ਵਿੱਚ ਗਏ ਨੇ। ਔਰ ਇਹ ਰਵਨੀਤ ਬਿੱਟੂ ਜੀ, ਤੁਸੀਂ ਨਹੀਂ ਬੋਲ ਰਹੇ। ਰਵਨੀਤ ਬਿੱਟੂ ਜੀ, ਇਹ ਤੁਹਾਡੇ ਵਿੱਚ ਨਰਿੰਦਰ ਮੋਦੀ ਦਾ ਡਰ ਬੋਲ ਰਿਹਾ ਹੈ। ਇਹ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ।